ਜਿਹੜੀ ਪਿੱਛੇ 5 ਤਰੀਕ ਨੂੰ ਸ਼੍ਰੀ ਰਵਨੀਤ ਸਿੰਘ ਬਿੱਟੂ ਜੀ ਦੀ, ਭਰਤ ਭੂਸ਼ਣ ਆਸ਼ੂ ਜੀ ਦੀ, ਸ਼੍ਰੀ ਸੰਜੇ ਤਲਵਾਰ ਤੇ ਸ਼ਾਮ ਸੁੰਦਰ ਜੀ ਦੀ ਗ੍ਰਿਫਤਾਰੀ ਕੀਤੀ ਗਈ ਸੀ 5 ਮਾਰਚ 2024 ਨੂੰ, ਉਹਦੇ ਵਿੱਚ ਜੁਡੀਸ਼ੀਅਲ ਰਿਮਾਂਡ ਦੀ ਡੇਟ ਪਾਈ ਗਈ ਸੀਗੀ 19/3/2024, ਜਿਹੜੀ ਕਿ ਅੱਜ ਸੀਗੀ। 6 ਤਰੀਕ ਨੂੰ ਇਹਨਾਂ ਚਾਰਾਂ ਐਪਲੀਕੈਂਟਸ ਦੀ ਮਾਣਯੋਗ ਸ਼੍ਰੀ ਤਨਿਸ਼ਤ ਗੋਇਲ ਸਾਹਿਬ ਜੀ ਨੇ, ਜੱਜ ਸਾਹਿਬ ਨੇ ਇਹਨਾਂ ਦੀ ਬੇਲ ਇਹਨਾਂ ਨੂੰ ਦੇ ਦਿੱਤੀ ਸੀ ਤੇ ਉਹ ਜਿਹੜੇ ਜੁਡੀਸ਼ੀਅਲ ਰਿਮਾਂਡ ਦੀ ਡੇਟ ਸੀ, ਉਹਦੇ ਵਿੱਚ ਅੱਜ ਇਹਨਾਂ ਚਾਰਾਂ ਨੇ ਅਪੇਅਰ ਹੋਣਾ ਸੀਗਾ। ਪਰ ਅੱਜ ਚਾਰੇ ਕਿਉਂਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਹੋਣ ਕਰਕੇ, ਕਿਉਂਕਿ ਸ਼੍ਰੀ ਰਵਨੀਤ ਸਿੰਘ ਬਿੱਟੂ ਜੀ MP ਦੀ ਸੀਟ ਲੁਧਿਆਣੇ ਤੋਂ ਲੜ ਰਹੇ ਨੇ ਤੇ ਉਹ ਚਾਰੇ ਦੇ ਚਾਰੇ ਅੱਜ ਐਪਲੀਕੈਂਟਸ ਚੰਡੀਗੜ੍ਹ ਮੀਟਿੰਗ, ਕਾਂਗਰਸ ਦੀ ਕੋਈ ਮੀਟਿੰਗ ਸੀਗੀ, ਉਹਦੇ 'ਚ ਜਾਣਾ ਸੀ। ਇਸ ਕਰਕੇ ਅਸੀਂ ਐਗਜ਼ੰਪਸ਼ਨ ਦੀ ਐਪਲੀਕੇਸ਼ਨ ਲਾਈ ਤੇ ਅਦਾਲਤ ਨੇ ਸਾਡੇ ਐਗਜ਼ੰਪਸ਼ਨ, ਚਾਰਾਂ ਐਪਲੀਕੈਂਟਸ ਦੀ ਐਗਜ਼ੰਪਸ਼ਨ ਦੀ ਐਪਲੀਕੇਸ਼ਨ ਮਨਜ਼ੂਰ ਕਰਕੇ 16/7/2024 ਤਰੀਕ ਪਾਈ ਹੈ ਤੇ ਇਹ ਤਰੀਕ ਸਿਰਫ ਜਿਹੜਾ ਚਲਾਨ ਇਸ ਕੇਸ ਦੇ ਵਿੱਚ ਪੁਲਿਸ ਨੇ ਪੇਸ਼ ਕਰਨਾ ਸੀ, ਉਹਦਾ ਅਵੇਟਿੰਗ ਚਲਾਨ ਵਾਸਤੇ ਇਹ ਤਰੀਕ ਪਾਈ ਗਈ।
ਕਿ ਮਤਲਬ ਕਿ ਇਲੈਕਸ਼ਨ ਪੀਰੀਅਡ ਦੌਰਾਨ ਹੁਣ ਘੱਟੋ ਘੱਟ ਰਾਹਤ ਮਿਲ ਗਈ ਹੈ।
ਬਿਲਕੁਲ, ਅਸੀਂ ਇਹ ਰਿਕੁਐਸਟ ਕੀਤੀ ਸੀ ਕਿ ਵੀ ਇਲੈਕਸ਼ਨ ਨਜ਼ਦੀਕ, MP ਦੀਆਂ ਇਲੈਕਸ਼ਨਾਂ ਨਜ਼ਦੀਕ ਆਉਂਦੇ ਦੇ ਮੱਦੇਨਜ਼ਰ ਦੇਖਦੇ ਹੋਏ, ਕਿਉਂਕਿ ਬਿੱਟੂ ਜੀ ਨੇ ਤੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਸਮਰਥਕ ਨੇ, ਇਹ ਤਿੰਨੇ ਐਪਲੀਕੈਂਟ, ਇਹਨਾਂ ਸਾਰਿਆਂ ਨੇ ਉਹਨਾਂ ਦੀ ਕੰਪੇਨ ਦੇ ਵਿੱਚ ਹਿੱਸਾ ਲੈਣਾ ਸੀ। ਇਸ ਕਰਕੇ ਅਸੀਂ ਰਿਕੁਐਸਟ ਕੀਤੀ ਸੀ ਵੀ ਇਲੈਕਸ਼ਨਾਂ ਤੋਂ ਬਾਅਦ ਦੀ ਡੇਟ ਪਾਈ ਜਾਵੇ। ਜੇਕਰ ਵਿੱਚ ਕਿਸੇ ਕਾਰਨ ਚਲਾਨ ਪੇਸ਼ ਹੋ ਜਾਂਦਾ ਹੈ ਤਾਂ ਅਸੀਂ ਇਹਨਾਂ ਨੂੰ ਪਹਿਲਾਂ ਵੀ ਪੇਸ਼ ਕਰ ਸਕਦੇ ਹਾਂ ਅਦਾਲਤ ਦੇ ਹੁਕਮਾਂ। ਜਿਹੜੀ ਪਿੱਛੇ 5 ਤਰੀਕ ਨੂੰ ਸ਼੍ਰੀ ਰਵਨੀਤ ਸਿੰਘ ਬਿੱਟੂ ਜੀ ਦੀ, ਭਰਤ ਭੂਸ਼ਣ ਆਸ਼ੂ ਜੀ ਦੀ, ਸ਼੍ਰੀ ਸੰਜੇ ਤਲਵਾਰ ਤੇ ਸ਼ਾਮ ਸੁੰਦਰ ਜੀ ਦੀ ਗ੍ਰਿਫਤਾਰੀ ਕੀਤੀ ਗਈ ਸੀ 5 ਮਾਰਚ 2024 ਨੂੰ, ਉਹਦੇ ਵਿੱਚ ਜੁਡੀਸ਼ੀਅਲ ਰਿਮਾਂਡ ਦੀ ਡੇਟ ਪਾਈ ਗਈ ਸੀਗੀ 19/3/2024, ਜਿਹੜੀ ਕਿ ਅੱਜ ਸੀਗੀ। 6 ਤਰੀਕ ਨੂੰ ਇਹਨਾਂ ਚਾਰਾਂ ਐਪਲੀਕੈਂਟਸ ਦੀ ਮਾਣਯੋਗ ਸ਼੍ਰੀ ਤਨਿਸ਼ਤ ਗੋਇਲ ਸਾਹਿਬ ਜੀ ਨੇ, ਜੱਜ ਸਾਹਿਬ ਨੇ ਇਹਨਾਂ ਦੀ ਬੇਲ ਇਹਨਾਂ ਨੂੰ ਦੇ ਦਿੱਤੀ ਸੀ ਤੇ ਉਹ ਜਿਹੜੇ ਜੁਡੀਸ਼ੀਅਲ ਰਿਮਾਂਡ ਦੀ ਡੇਟ ਸੀ, ਉਹਦੇ ਵਿੱਚ ਅੱਜ ਇਹਨਾਂ ਚਾਰਾਂ ਨੇ ਅਪੇਅਰ ਹੋਣਾ ਸੀਗਾ। ਪਰ ਅੱਜ ਚਾਰੇ ਕਿਉਂਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਹੋਣ ਕਰਕੇ, ਕਿਉਂਕਿ ਸ਼੍ਰੀ ਰਵਨੀਤ ਸਿੰਘ ਬਿੱਟੂ ਜੀ MP ਦੀ ਸੀਟ ਲੁਧਿਆਣੇ ਤੋਂ ਲੜ ਰਹੇ ਨੇ ਤੇ ਉਹ ਚਾਰੇ ਦੇ ਚਾਰੇ ਅੱਜ ਐਪਲੀਕੈਂਟਸ ਚੰਡੀਗੜ੍ਹ ਮੀਟਿੰਗ, ਕਾਂਗਰਸ ਦੀ ਕੋਈ ਮੀਟਿੰਗ ਸੀਗੀ, ਉਹਦੇ 'ਚ ਜਾਣਾ ਸੀ। ਇਸ ਕਰਕੇ ਅਸੀਂ ਐਗਜ਼ੰਪਸ਼ਨ ਦੀ ਐਪਲੀਕੇਸ਼ਨ ਲਾਈ ਤੇ ਅਦਾਲਤ ਨੇ ਸਾਡੇ ਐਗਜ਼ੰਪਸ਼ਨ, ਚਾਰਾਂ ਐਪਲੀਕੈਂਟਸ ਦੀ ਐਗਜ਼ੰਪਸ਼ਨ ਦੀ ਐਪਲੀਕੇਸ਼ਨ ਮਨਜ਼ੂਰ ਕਰਕੇ 16/7/2024 ਤਰੀਕ ਪਾਈ ਹੈ ਤੇ ਇਹ ਤਰੀਕ ਸਿਰਫ ਜਿਹੜਾ ਚਲਾਨ ਇਸ ਕੇਸ ਦੇ ਵਿੱਚ ਪੁਲਿਸ ਨੇ ਪੇਸ਼ ਕਰਨਾ ਸੀ, ਉਹਦਾ ਅਵੇਟਿੰਗ ਚਲਾਨ ਵਾਸਤੇ ਇਹ ਤਰੀਕ ਪਾਈ ਗਈ।
ਕਿ ਮਤਲਬ ਕਿ ਇਲੈਕਸ਼ਨ ਪੀਰੀਅਡ ਦੌਰਾਨ ਹੁਣ ਘੱਟੋ ਘੱਟ ਰਾਹਤ ਮਿਲ ਗਈ ਹੈ।
ਬਿਲਕੁਲ, ਅਸੀਂ ਇਹ ਰਿਕੁਐਸਟ ਕੀਤੀ ਸੀ ਕਿ ਵੀ ਇਲੈਕਸ਼ਨ ਨਜ਼ਦੀਕ, MP ਦੀਆਂ ਇਲੈਕਸ਼ਨਾਂ ਨਜ਼ਦੀਕ ਆਉਂਦੇ ਦੇ ਮੱਦੇਨਜ਼ਰ ਦੇਖਦੇ ਹੋਏ, ਕਿਉਂਕਿ ਬਿੱਟੂ ਜੀ ਨੇ ਤੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਸਮਰਥਕ ਨੇ, ਇਹ ਤਿੰਨੇ ਐਪਲੀਕੈਂਟ, ਇਹਨਾਂ ਸਾਰਿਆਂ ਨੇ ਉਹਨਾਂ ਦੀ ਕੰਪੇਨ ਦੇ ਵਿੱਚ ਹਿੱਸਾ ਲੈਣਾ ਸੀ। ਇਸ ਕਰਕੇ ਅਸੀਂ ਰਿਕੁਐਸਟ ਕੀਤੀ ਸੀ ਵੀ ਇਲੈਕਸ਼ਨਾਂ ਤੋਂ ਬਾਅਦ ਦੀ ਡੇਟ ਪਾਈ ਜਾਵੇ। ਜੇਕਰ ਵਿੱਚ ਕਿਸੇ ਕਾਰਨ ਚਲਾਨ ਪੇਸ਼ ਹੋ ਜਾਂਦਾ ਹੈ ਤਾਂ ਅਸੀਂ ਇਹਨਾਂ ਨੂੰ ਪਹਿਲਾਂ ਵੀ ਪੇਸ਼ ਕਰ ਸਕਦੇ ਹਾਂ ਅਦਾਲਤ ਦੇ ਹੁਕਮਾਂ।